ਪ੍ਰਧਾਨ ਜੀ, ਵਰਗ ਦੀ ਗੱਲ ਆਉਂਦੀ ਹੈ ਵੀ ਕਿਹੜਾ ਵਰਗ ਹੈ? ਹਰੇਕ ਵਰਗ ਆ ਉਰੇ ਡਰਾਈਵਰ, ਕੋਈ ਵੀ ਵਰਗ ਦਾ ਡਰਾਈਵਰ, ਹਰੇਕ ਘਰ ਤੋਂ ਕੋਈ ਨਾ ਕੋਈ ਡਰਾਈਵਰ ਆਏਗਾ। ਕਰਕੇ ਇਹ ਸਾਰੇ ਡਰਾਈਵਰ ਹੈ ਸਾਡੀ, ਜਦ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਤੇਜ਼ ਕਰਦੇ ਰਹਾਂਗੇ। ਪ੍ਰਧਾਨ ਜੀ, ਵਰਗ ਦੀ ਗੱਲ ਆਉਂਦੀ ਹੈ ਵੀ ਕਿਹੜਾ ਵਰਗ ਹੈ? ਹਰੇਕ ਵਰਗ ਆ ਉਰੇ ਡਰਾਈਵਰ, ਕੋਈ ਵੀ ਵਰਗ ਦਾ ਡਰਾਈਵਰ, ਹਰੇਕ ਘਰ ਤੋਂ ਕੋਈ ਨਾ ਕੋਈ ਡਰਾਈਵਰ ਆਏਗਾ। ਮੋਟਰਸਾਈਕਲ ਦਾ, ਕਾਰ ਦਾ, ਟੈਂਪੂ ਦਾ, ਟਰੱਕ ਦਾ, ਬੱਸ ਦਾ ਡਰਾਈਵਰ ਹੈਗੇ ਆ। ਇਸ ਕਰਕੇ ਇਹ ਸਾਰੇ ਡਰਾਈਵਰ ਹੈ ਸਾਡੀ, ਜਦ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਤੇਜ਼ ਕਰਦੇ ਰਹਾਂਗੇ ਔਰ ਕਰਾਂਗੇ। ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ। ਪ੍ਰਧਾਨ ਜੀ, ਵਰਗ ਦੀ ਗੱਲ ਆਉਂਦੀ ਹੈ ਵੀ ਕਿਹੜਾ ਵਰਗ ਹੈ? ਹਰੇਕ ਵਰਗ ਆ ਉਰੇ ਡਰਾਈਵਰ, ਕੋਈ ਵੀ ਵਰਗ ਦਾ ਡਰਾਈਵਰ, ਹਰੇਕ ਘਰ ਤੋਂ ਕੋਈ ਨਾ ਕੋਈ ਡਰਾਈਵਰ ਆਏਗਾ। ਮੋਟਰਸਾਈਕਲ ਦਾ, ਕਾਰ ਦਾ, ਟੈਂਪੂ ਦਾ, ਟਰੱਕ ਦਾ, ਬੱਸ ਦਾ ਡਰਾਈਵਰ ਹੈਗੇ ਆ। ਇਸ ਕਰਕੇ ਇਹ ਸਾਰੇ ਡਰਾਈਵਰ ਹੈ ਸਾਡੀ, ਜਦ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਸੰਘਰਸ਼ ਤੇਜ਼ ਕਰਦੇ ਰਹਾਂਗੇ ਔਰ ਕਰਾਂਗੇ। ਡਰਾਈਵਰ ਏਕਤਾ ਜਿੰਦਾਬਾਦ! ਡਰਾਈਵਰ ਏਕਤਾ।